ਕੋਈ ਗੱਲ ਨਹੀਂ, ਸਾਰਾ ਪੰਜਾਬ ਨੱਚਦੇ ਆ। ਕਿੰਨੇ ਘੰਟੇ ਕੰਮ ਚੱਲੂਗਾ? ਕਿੰਨੇ ਘੰਟੇ? ਕਿੰਨੇ ਘੰਟੇ ਕੰਮ ਚੱਲੂਗਾ?
ਵੀਡੀਓ ਨੂੰ ਕਰ ਦਿਓ ਸ਼ੇਅਰ। ਪਿੰਡ ਨੰਗਲ ਝੋਰ ਜੀ, ਬਹੁਤ ਧੱਕੇਸ਼ਾਹੀ ਕੀਤੀ ਪ੍ਰਸ਼ਾਸਨ ਨੇ। ਇੱਥੇ ਪੱਗਾਂ ਲਾਹੀਆਂ ਵਾ, ਇੱਕ ਆਗੂ ਸਾਡੇ ਦੇ ਸੱਟ ਲੱਗ ਗਈ ਆ। ਆਹ ਵੇਖੋ, ਬਿਨਾਂ ਪੱਗਾਂ ਲਾਹ ਕੇ ਤੁਰੇ, ਜਿਨ੍ਹਾਂ ਦੀਆਂ ਲੱਥੀਆਂ ਸਾਡੇ ਦੀਆਂ। ਹਾਂਜੀ ਭਾਈ, ਸ਼ੇਅਰ ਕਰ ਦਿਓ। ਆਹ ਵੇਖੋ, ਪੱਗਾਂ ਲੱਥੀਆਂ ਜੀ। ਇਹ ਜਿੰਨੀ ਕਮਾਨ ਇੱਥੇ ਦੇ ਪ੍ਰਸ਼ਾਸਨ ਨੇ ਸਾਰਾ ਕੁਝ ਕੀਤਾ। ਜੇ ਇੱਥੋਂ ਧੱਕੇ ਨਾਲ ਸਾਨੂੰ ਕਰਨਗੇ, ਅਸੀਂ ਸੜਕਾਂ ਤੇ ਜਾ ਕੇ ਅੱਜ ਸਾਰਾ ਪੰਜਾਬ ਜਾਮ ਕਰਨਾ। ਇੱਥੇ ਪ੍ਰਸ਼ਾਸਨ ਕੱਲਾ ਕੱਲਾ ਕੈਮਰੇ 'ਚ ਕੈਦ ਜਿਨ੍ਹਾਂ ਸਾਡੀਆਂ ਪੱਗਾਂ ਲਾਹੀਆਂ। ਇਹ ਦੇਣੀਆਂ ਤੇ ਲੈਣੀਆਂ ਪੈਣੀਆਂ ਪੈਣੀਆਂ ਹੁਣ। ਭਾਈ, ਤੁਸੀਂ ਵੀ ਸਾਡੇ ਭਰਾ ਜੇ, ਸਾਡੀਆਂ ਪੱਗਾਂ ਲਾਹ ਦਿੱਤੀਆਂ ਜੇ। ਬਿਹਾਰ ਬਣਾ ਦਿੱਤਾ ਪੰਜਾਬ ਨੂੰ ਪੰਜਾਬ ਪੁਲਿਸ ਨੇ। ਆਹ ਵੇਖੋ ਜੀ, ਆਹ ਵੇਖੋ, ਆਹ ਵੇਖੋ, ਸਾਡੇ ਆਗੂ ਕੁਲਵਿੰਦਰ ਸਿੰਘ ਚੀਮਾ ਨੂੰ ਐਡਾ ਧੱਕਾ ਮਾਰਿਆ, ਮਸਾਂ ਬਚਾਇਆ ਜੇ ਸੀ। ਆਹ ਵੇਖੋ, ਆਹ ਵੇਖੋ ਧੱਕਾਸ਼ਾਹੀ ਪੁਲਿਸ ਦੀ। ਕਰ ਦਿਓ ਸ਼ੇਅਰ ਜੀ, ਕਰ ਦਿਓ ਸ਼ੇਅਰ। ਅੱਜ ਪੰਜਾਬ ਜਿਹੜਾ ਬਿਹਾਰ ਬਣ ਗਿਆ ਫੇਰ। ਆਹ ਵੇਖੋ, ਆਹ ਵੇਖੋ ਜੀ, ਇਹ ਆਹ ਵੇਖੋ, ਥੱਲੇ ਧੱਕਾ ਦੇਣ ਲੱਗਿਆ ਬਜ਼ੁਰਗ ਨੂੰ। ਆਹ ਵੇਖੋ, ਆਹ ਵੇਖੋ ਧੱਕਾ, ਆਹ ਵੇਖੋ, ਇੱਕ ਫੇਰ ਧੱਕਾ ਦੇ ਕੇ ਸੁੱਟਿਆ। ਆਹ ਵੇਖੋ, ਆਹ ਵੇਖੋ, ਇਹ ਆਹ ਵੇਖੋ, ਇਹ ਆਹ ਵੇਖੋ, ਧੱਕਾ ਦੇ ਦੇ ਕੇ ਪੁਲਿਸ। ਆਹ ਵੇਖੋ ਧੱਕਾਸ਼ਾਹੀ, ਆਹ ਵੇਖੋ ਧੱਕਾਸ਼ਾਹੀ ਪੁਲਿਸ ਦੀ, ਆਹ ਵੇਖੋ ਧੱਕਾਸ਼ਾਹੀ ਪੁਲਿਸ ਦੀ। ਆਹ ਵੇਖੋ, ਧੂਹ ਧੂਹ ਕੇ, ਧੂਹ ਧੂਹ ਕੇ ਥੱਲੇ ਸੁੱਟਿਆ ਜਾ ਰਿਹਾ। ਆਹ ਵੇਖੋ, ਇਹ ਵੇਖੋ ਧੱਕਾਸ਼ਾਹੀ ਪੁਲਿਸ ਦੀ, ਨੰਗਲ ਚੌਰ, ਜ਼ਿਲ੍ਹਾ ਗੁਰਦਾਸਪੁਰ। ਆਹ ਵੇਖੋ ਜੀ, ਆਹ ਵੇਖੋ ਕੀ ਹਾਲ ਕਰ ਰਹੇ ਸਾਡੇ ਆਗੂਆਂ ਦਾ। ਕਰ ਦਿਓ ਸ਼ੇਅਰ ਭਾਈ, ਸ਼ੇਅਰ ਕਰ ਦਿਓ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਪੂਰੀ ਸ਼ੇਅਰ ਕਰ ਦਿਓ। ਪੰਜਾਬ ਪੁਲਿਸ ਬਿਹਾਰ ਬਣ ਗਈ। ਆਹ ਵੇਖੋ ਪੰਤਮਾਂ ਦੇ, ਆਹ ਵੇਖੋ ਜੀ, ਆਹ ਵੇਖੋ ਬਾਹਾਂ ਤੱਕ ਤੋੜ ਦਿੱਤੀ ਆ। ਆਹ ਵੇਖੋ, ਆਹ ਵੇਖੋ, ਆਹ ਵੇਖੋ। ਹਾਂਜੀ ਜੀ, ਕਰ ਦਿਓ ਸ਼ੇਅਰ, ਕਰੋ, ਕਰੋ ਸ਼ੇਅਰ, ਕਰੋ ਸ਼ੇਅਰ। ਕਰ ਦਿਓ ਸ਼ੇਅਰ ਜੀ। ਓਕੇ। ਸੂਬੇ ਵਾਲੇ ਤਕੜਾ ਐਲਾਨ ਕਰੋ, ਪੰਨੂ ਸਾਹਿਬ ਫੋਨ ਤੇ ਸਾਡੇ ਨਾਲ ਲਾਈਵ ਹੋ ਗਏ ਆ। ਹਾਂਜੀ, ਕਰ ਦਿਓ ਸ਼ੇਅਰ ਵੱਧ ਤੋਂ ਵੱਧ।
ਮੇਰਾ ਖੂਨ ਖੋਹ ਲਿਆ ਉਹਨਾਂ ਨੇ।
ਕਰ ਦਿਓ ਸ਼ੇਅਰ ਵੀਡੀਓ ਨੂੰ ਵੱਧ ਤੋਂ ਵੱਧ। ਭਾਈ ਸ਼ੇਅਰ ਕਰ ਦਿਓ, ਤਗੜੇ ਜੋ ਜੁੜ ਗਿਆ। ਉਹ ਤਗੜੇ ਹੋ ਜਾਓ, ਪੰਨੂ ਸਾਹਿਬ ਦਾ ਫੋਨ ਆ ਗਿਆ, ਤਰਨਤਾਰਨ ਜ਼ਿਲ੍ਹਾ ਕਾਹਲੋਂ ਵਾਲੇ ਮੋੜ ਤੇ ਪਹੁੰਚ ਗਿਆ, ਰੋਡ ਜਾਮ ਹੋਊਗਾ। ਕਿੱਥੋਂ ਤੇ ਤੋੜਨੇ ਪੁਲਿਸ ਵਾਲੇ, ਤੋੜੋ ਨਾਕੇ ਸਾਡੇ, ਤੋੜੋ ਨਾਕੇ ਸਾਡੇ, ਗਾੜੀ ਵੀ ਨਾਕੇ ਲੱਗ ਗਏ ਆ। ਹਰਕ੍ਰਿਸ਼ਨ ਡਿਪਟੀ, ਹਰਕ੍ਰਿਸ਼ਨ ਡਿਪਟੀ, ਇਹ ਸਾਡਾ ਮੈਸੇਜ ਸੂਬੇ ਦੇ ਆਗੂਆਂ ਤੱਕ ਵੀ ਪਹੁੰਚਾਈਓ। ਚੱਲਣ ਡਿਆ, ਚੱਲਣ ਡਿਆ। ਉਹ ਤੁਹਾਡੀ ਲੈਬ ਨਾਲ ਸੂਬਾ ਸਾਰਾ ਜੁੜ ਗਿਆ। ਤੁਹਾਡੀ ਲੈਬ ਨਾਲ ਸੂਬਾ ਜੁੜ ਗਿਆ। ਤੁਹਾਡੀ ਲੈਬ ਨਾਲ ਸੂਬਾ ਸਾਰਾ ਜੁੜ ਗਿਆ। ਓਏ ਪੰਜਾਬ ਵਾਲੇ ਮਰ ਜਾਓ, ਤੁਹਾਡੇ ਨਾਲ ਵੀ ਧੱਕੇਸ਼ਾਹੀ ਹੋਣੀ ਆ। ਸਾਰੇ ਜਥੇਬੰਦੀਆਂ ਦੇ ਆਗੂ ਨੂੰ ਅਪੀਲ ਕਰਦਾ, ਰੋਡ ਜਾਮ ਕਰ ਦਿਓ। ਅੱਜ ਸਾਡੇ ਨਾਲ ਹੋਈ, ਕੱਲ੍ਹ ਨੂੰ ਤੁਹਾਡੇ ਨਾਲ ਹੋਊਗੀ। ਆਹ ਵੇਖੋ ਜੀ।
ਆਹ ਵੇਖੋ, ਆਹ ਵੇਖੋ, ਫੇਰ ਧੱਕਾ ਮੁੱਕੀ ਦਾ ਪੁਲਿਸ ਤਰਾਈ, ਧੱਕਾ ਮੁੱਕੀ ਦਾ ਪੁਲਿਸ ਤਰਾਈ। ਸਾਡੀਆਂ ਪੱਗਾਂ ਲਾਹ ਦਿੱਤੀਆਂ ਕਿਸਾਨ ਮਜ਼ਦੂਰ ਜਿਹੜੇ ਅੰਮ੍ਰਿਤਧਾਰੀ ਬਾਣੇ ਚ, ਉਹਨਾਂ ਦੇ ਬਾਣੇ ਪਾੜ ਤੇ ਇਹਨਾਂ ਨੇ। ਡਿਪਟੀ ਹਰਕ੍ਰਿਸ਼ਨ, ਹਰਕ੍ਰਿਸ਼ਨ ਜ਼ਿੰਮੇਵਾਰ, ਡਿਪਟੀ ਹਰਕ੍ਰਿਸ਼ਨ ਸ੍ਰੀ ਹਰਗੋਬਿੰਦਪੁਰ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਬਿਹਾਰ ਪੰਜਾਬ ਪੁਲਿਸ ਬਣੀ ਅੱਜ ਬਿਹਾਰ ਦੀ। ਸਾਡੇ ਨਿਹੰਗ ਸਿੰਘਾਂ ਦੇ ਬਾਣੇ ਪਾੜੇ ਆ। ਕੋਈ ਗੱਲ ਨਹੀਂ, ਹੱਸ ਲਓ ਵੀਰ, ਇੱਥੋਂ ਨਿਕਲ ਜੂਗਾ ਕਾਲਵਾਂ ਮੋੜ ਫੇਰ ਜਾਮ ਆ। ਅੱਜ ਸਾਰਾ ਦਿਨ ਲਾਠੀ ਚਾਰਜ ਕਰੋ ਸਾਡੇ। ਹੱਸੋ ਜਿੰਨਾ ਹੱਸਣਾ, ਹੱਸੋ ਸਾਡੇ ਤੇ, ਹੱਸੋ ਜਿੰਨਾ ਹੱਸਣਾ। ਤੁਸੀਂ ਕੈਚ ਹੋ ਰਹੇ ਜੇ ਕੱਲੀ ਕੱਲੀ ਦੀ ਤਸਵੀਰ। ਹੱਸੋ ਸਾਡੇ ਤੇ, ਹੱਸੋ ਸਾਡੇ ਤੇ। ਇਹ ਤੁਹਾਡੇ ਨਾਲ ਵੀ ਧੱਕਾ ਕਰਨਾ ਮੋਦੀ ਨੇ। ਤੁਸੀਂ ਅੱਜ ਸਾਡੇ ਪੱਗਾਂ ਤੇ ਹੱਸ ਰਹੇ ਜੇ ਨਾ, ਤੁਹਾਡੇ ਤੇ ਵੀ ਧੱਕਾ ਹੋਣਾ ਵਾ। ਸਾਡੀਆਂ ਪੱਗਾਂ ਲੱਥੀਆਂ, ਹੱਸਣ ਡੇ ਵੀਰ, ਕੈਚ ਹੋਣ ਡੇ ਆ। ਕੋਈ ਗੱਲ ਨਹੀਂ, ਹੱਸੋ, ਤੁਹਾਡੇ ਤੇ ਕੋਈ ਇਤਰਾਜ਼ ਨਹੀਂ, ਹੱਸੋ ਜਿੰਨਾ ਹੱਸਿਆ ਜਾਂਦਾ ਹੱਸੋ, ਖੁੱਲ੍ਹ ਕੇ ਹੱਸੋ ਪੰਜਾਬ ਪੁਲਿਸ ਵਾਲਿਓ। ਅੱਜ ਆਹ ਤੋੜ ਕੇ ਚੱਲ ਜੂਗਾ ਕਾਲਵੀਂ ਫੇਰ ਸਾਡੀਆਂ ਭੈਣਾਂ, 200 ਭੈਣ ਪਹੁੰਚ ਗਈ ਕਾਲਵਾਂ ਵਾਲੇ ਮੋੜ ਤੇ। ਹੱਸੋ ਜਿੰਨਾ ਹੱਸਣਾ ਸਾਡੇ ਤੇ, ਮਜ਼ਾਕ ਉਡਾਇਆ, ਹੱਸੋ, ਹੱਸੋ ਸਾਡੇ ਤੇ ਜਿੰਨਾ ਹੱਸਣਾ ਤੁਸੀਂ। ਉਡਾ ਲਓ ਸਾਡੇ ਤੇ ਮਜ਼ਾਕ ਜਿੰਨਾ ਉਡਾਉਣਾ, ਉਡਾਓ ਜਿੰਨਾ ਮਜ਼ਾਕ ਸਾਡੇ ਤੇ ਉਡਾਉਣਾ ਤੁਸੀਂ। ਮਰ ਜਾਂਗੇ। ਆ ਯਾਰ ਜੀਆਂ ਜ਼ਮੀਨਾਂ ਵਾਲੇ ਇੰਨੇ ਹੀ ਲੜਨਗੇ। ਤਹਿਸੀਲ ਦਾ ਆਹ ਵੇਖੋ। ਆਹ ਵੇਖੋ। ਓਏ ਘੇਰੋ, ਘੇਰ ਲੋ। ਘੇਰੋ, ਘੇਰੋ। ਯੋਧੇ ਲੜੋ। ਬਾਬਾ ਜੀ, ਕੋਈ ਨਹੀਂ, ਤੁਹਾਡੇ ਬੰਦੇ ਹੱਸੇ ਜਦੋਂ ਸਾਡੀਆਂ ਪੱਗ, ਤੁਹਾਡੇ ਤੇ ਨਹੀਂ ਸਾਨੂੰ ਕੋਈ ਗੁੱਸਾ। ਤੁਸੀਂ ਸਰਕਾਰ ਦੇ ਹੁਕਮਾਂ ਦੇ ਬੱਝੇ ਜੇ, ਕੋਈ ਨਹੀਂ। ਕਈਆਂ ਬੰਦਿਆਂ ਮਜ਼ਾਕ ਉਡਾਇਆ ਸਾਡਾ ਜੀ। ਤੁਹਾਡੇ ਤੇ ਕੋਈ ਇਤਰਾਜ਼ ਨਹੀਂ, ਤੁਹਾਡਾ ਕੈਮਰੇ 'ਚ ਵੀ ਤੁਹਾਡੀ ਤਾਰੀਫ ਕਰਨ ਦੇ। ਕੋਈ ਗੱਲ, ਤੁਹਾਡੇ ਤੇ ਕੋਈ ਇਤਰਾਜ਼ ਨਹੀਂ ਸਾਨੂੰ। ਕਰੋ ਜੋ ਕਰਨਾ।
ਠੀਕ ਆ।
ਤੁਸੀਂ ਹੁਕਮ ਦੇ ਬੱਝੇ ਜੇ, ਤੁਸੀਂ ਥੱਲੇ ਲੈਵਲ ਦੇ ਅਫਸਰ ਜੇ। ਕਰ ਦੋ ਜੋ ਦੇ ਤਰਨਤਾਰਨ ਦੇ ਵਾਲਿਓ, ਸਾਡੇ ਨਾਲ ਜੁੜ ਗਏ ਸੂਬੇ ਦੇ ਆਗੂ। ਭਾਈ, ਸੂਬੇ ਦੇ ਵਿੱਚ ਮੈਸੇਜ ਲਾਓ ਤਕੜਾ, ਡੀਆਈਜੀ ਪੰਜਾਬ ਨੂੰ ਲਾ ਦਿਓ, ਲਾ ਦਿਓ ਡੀਆਈਜੀ ਪੰਜਾਬ ਨੂੰ। ਚੱਬਾ ਸਾਹਿਬ ਜੁੜ ਗਏ, ਸੂਬੇ ਦੇ ਆਗੂ, ਲਾ ਦਿਓ ਪੰਜਾਬ ਦੇ ਵਿੱਚ ਮੈਸੇਜ। ਹਾਂਜੀ, ਕੀ ਕਹਿਣਾ ਚਾਹੋਗੇ? ਸੂਬੇ ਦੇ ਆਗੂ ਜੁੜਾ, ਪੂਰਾ ਸੂਬਾ ਜੁੜ ਗਿਆ ਤੁਹਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਗੁਰਦਾਸਪੁਰ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ੍ਰੀ ਹਰਗੋਬਿੰਦਪੁਰ ਦੇ ਨੇੜੇ ਜੋ ਪਿੰਡ ਭਰਥ ਦੇ ਨੰਗਲ ਝੌਰ ਤੇ ਚੀਮਾ ਖੁੱਡੀ ਦੇ ਵਿੱਚ ਵੱਖ-ਵੱਖ ਸਮੇਂ ਵੱਲੋਂ ਪ੍ਰਸ਼ਾਸਨ ਵੱਲੋਂ ਜੋ ਗੱਲਾਂ ਮੰਨ ਕੇ ਤੇ ਪ੍ਰਸ਼ਾਸਨ ਭੱਜਾ ਆ। ਆਹ ਕਿਸਾਨਾਂ ਨਾਲ ਸਵੇਰੇ ਮਨੇਰ ਸਾਹਿਬ ਤੋਂ ਧੱਕੇ ਨਾਲ ਕਬਜ਼ਾ ਕਰਨ ਵਾਸਤੇ ਆਇਆ ਤੇ ਕਿਸਾਨਾਂ ਨੇ ਆਪਣੀ ਸੂਝ-ਬੂਝ ਤੋਂ ਸਮਝ ਤੋਂ ਲੈਂਦਾ ਆ, ਇਹ ਪ੍ਰਸ਼ਾਸਨ ਨੂੰ ਫੇਰ ਪੁੱਠੇ ਮੋੜਿਆ।
ਤੁਹਾਡੇ ਕਈ ਆਗੂਆਂ ਦੇ
ਅੱਜ ਪ੍ਰਸ਼ਾਸਨ ਵੱਲੋਂ ਬਹੁਤ ਵੱਡੀ ਗੁੰਡਾਗਰਦੀ।
ਤੁਹਾਡੇ ਆਗੂਆਂ ਦੇ ਫੋਨ ਵੀ ਖੋਹੇ, ਚੀਮਾ ਸਾਹਿਬ ਨੂੰ ਥੱਲੇ ਸੁੱਟਿਆ ਉੱਤੇ 10 ਫੁੱਟ ਤੋਂ ਥੱਲੇ।
ਜਿਹੜੇ ਪੇਸ਼ੈਂਟ ਸੀਗੇ, ਉਹਨਾਂ ਨੂੰ ਵੀ ਧੱਕੇ ਮਾਰੇ ਗਏ ਆ ਤੇ ਲਤਾੜਿਆ ਗਿਆ, ਪੱਗਾਂ ਲਾਹੀਆਂ ਗਈਆਂ ਆ। ਇਹ ਕਹਿਣਾ ਚਾਹੁੰਦੇ ਆ ਵੀ ਜੋ ਕੁਝ ਭਗਵੰਤ ਮਾਨ ਦੀ ਸਰਕਾਰ ਕੇਂਦਰ ਦੀ ਸ਼ਾਇਦ ਕਰ ਰਹੀ ਆ, ਲੋਕਾਂ ਦੀਆਂ ਜ਼ਮੀਨਾਂ ਬਗੈਰ ਪੈਸੇ ਦਿੱਤਿਆਂ ਤੇ ਯੋਗ ਮਾਲਕ ਦੇ ਧੱਕੇ ਨਾਲ ਵਾਹੀਆਂ ਜਾ ਰਹੀਆਂ ਆ।
ਹਾਂਜੀ, ਇਹ ਸਾਡੇ ਗੁਰਪ੍ਰੀਤ ਸਿੰਘ ਜੀ ਖਾਨਪੁਰ, ਜਿਨ੍ਹਾਂ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ। ਜਿਹੜਾ ਅਗਵਾਈ ਕਰ ਰਿਹਾ ਇੱਥੇ ਦਾ ਡਿਪਟੀ ਹਰਕ੍ਰਿਸ਼ਨ ਕਰ ਰਿਹਾ, ਉਹਦੀ ਅਗਵਾਈ 'ਚ ਜੋ ਕੁਝ ਹੋਇਆ, ਜੋ ਕੁਝ ਹੋਇਆ ਹਰਕ੍ਰਿਸ਼ਨ ਡਿਪਟੀ ਦੀ ਅਗਵਾਈ ਦੇ ਵਿੱਚ ਹੋਇਆ। ਅੱਛਾ, SDM Batala, SDM Batala deputy Shri Hargobind Kaur Harkrishan ਦੀ ਅਗਵਾਈ 'ਚ ਹੋਇਆ। ਤੇ ਜਿਹੜੇ ਪੁਲਿਸ ਉਹਨਾਂ ਮਜ਼ਾਕ ਉਡਾ ਕੇ ਤਾੜੀਆਂ ਮਾਰੀਆਂ ਜਦੋਂ ਸਾਡੀਆਂ ਪੱਗਾਂ ਲੱਥੀਆਂ ਪੰਜਾਬ ਪੁਲਿਸ ਨੇ। ਤਾੜੀਆਂ ਵੱਜੀਆਂ, ਉਹ ਵੀ ਤੁਹਾਨੂੰ ਕੈਮਰੇ 'ਚ ਕੈਦ ਕੇ ਵਿਖਾਵਾਂਗੇ। ਜਦੋਂ ਸਾਡੀਆਂ ਪੱਗਾਂ ਲੱਥਦੀਆਂ ਸੀ, ਪੁਲਿਸ ਤਾੜੀਆਂ ਮਾਰਦੀ ਸੀ, ਉਹ ਵੀ ਕੈਮਰੇ 'ਚ ਸਾਰਾ ਕੁਝ ਕਰ ਲਓ, ਲੈ ਜਾਓ। ਕਾਲਵਾਂ ਰੋਡ ਵੀ ਪਹੁੰਚ ਗਏ ਸਾਡੇ ਵਰਗੇ। ਕਿੱਥੇ ਕਿੱਥੇ ਸਾਨੂੰ ਕੁੱਟੋਗੇ, ਉਹ ਕਿੱਥੇ ਕਿੱਥੇ ਸਾਨੂੰ ਮਾਰੋਗੇ? ਅੱਜ ਕਿੱਥੇ ਕਿੱਥੇ ਸਾਨੂੰ ਮਾਰੋਗੇ, ਕਿੱਥੇ ਕਿੱਥੇ ਸਾਨੂੰ ਕੁੱਟੋਗੇ? ਅੱਜ ਕਿੱਥੇ ਕਿੱਥੇ ਸਾਨੂੰ ਮਾਰੋਗੇ, ਕਿੱਥੇ ਕਿੱਥੇ ਕੁੱਟੋਗੇ? ਅੱਜ ਸਾਰਾ ਦਿਨ ਤੁਸੀਂ ਸੜਕ ਤੇ, ਅਸੀਂ ਵੀ ਸੜਕ ਤੇ ਰੋਲਾਂਗੇ, ਤੁਸੀਂ ਵੀ ਸੜਕ ਤੇ ਰਹੋਗੇ। ਅੱਜ ਸਾਰਾ ਪੰਜਾਬ ਆਮ ਆਊਗਾ ਇੱਥੇ ਦਾ ਕੱਲਾ ਕੱਲਾ ਪ੍ਰਸ਼ਾਸਨ, ਜਿੰਨਾ ਤਾੜੀਆਂ ਮਾਰੀਆਂ ਸਾਡੀਆਂ ਪੱਗਾਂ ਲੱਥਣ ਤੇ। ਭਾਈ, ਇਹ ਸਰਕਾਰਾਂ ਆਉਂਦੀਆਂ ਰਹਿੰਦੀਆਂ, ਤੁਸੀਂ ਇੱਥੇ ਰਹਿਣਾ ਜੇ। ਉਮਰਾ ਨੰਗਲ ਦੀ ਵਰਦੀ ਕਿੱਲੀ ਤੇ ਟੰਗੀ ਸੀ ਜਾਏ ਬੰਦੀ ਨੇ, ਉਮਰਾ ਨੰਗਲ ਡੀਜੀਪੀ ਦੀ, ਤੁਹਾਡੀਆਂ ਵੀ ਵਰਦੀਆਂ ਕਿੱਲੀਆਂ ਤੇ ਟੰਗਾਂਗੇ, ਟੰਗਾਂਗੇ ਏਦਾਂ ਹੀ ਜੋ ਤੁਸੀਂ ਅੱਜ ਸਾਡੇ ਨਾਲ ਕੀਤਾ। ਤੁਸੀਂ ਸਾਡੇ ਭਰਾ ਸੀ, ਤੁਸੀਂ ਸਾਡੇ ਪੁੱਤ ਸੀ, ਸਾਡੇ ਬਾਣੇ ਪਾੜ ਦਿੱਤੇ ਆ, ਸਾਡੇ ਗਾਤਰੇ ਤੱਕ ਜਿਹੜੇ ਪੈਲੀਆਂ 'ਚ ਰੁਲਦੇ, ਉਹ ਵੀ ਤੁਹਾਨੂੰ ਵਿਖਾਲਾਂਗੇ। ਡੀਜੀਪੀ ਉਮਰਾ ਨੰਗਲ ਦੀ ਵਰਦੀ ਕਿੱਲੀ ਤੇ ਟੰਗੀ ਸੀ, ਏਦਾਂ ਹੀ ਅਸੀਂ ਤੁਹਾਡੀਆਂ ਟੰਗਾਂਗੇ, ਨਹੀਂ ਪਵਾਂਗੇ। ਸੀਆਈਡੀ ਨੋਟ ਕਰੇ, ਸਾਡੀਆਂ ਵੀਡੀਓ ਪਾਵੇ, ਹੁਣ ਅੱਗੇ ਤੇ ਪਾਉਂਦੀ ਸਾਡੀਆਂ। ਪੱਗਾਂ ਲੱਥੀਆਂ ਦੀਆਂ ਕਿਉਂ ਨਹੀਂ ਸੀਆਈਡੀ ਨੇ ਕੈਦ ਕੀਤਾ? ਦਊਗੀ ਜਵਾਬ ਸੀਆਈਡੀ। ਸਾਰਾ ਦਿਨ ਸੜਕਾਂ ਤੇ ਹੀ ਰਵਾਂਗੇ, ਤੁਹਾਨੂੰ ਵੀ ਨਹੀਂ ਸੜਕਾਂ ਤੇ ਰੋਲਾਂਗੇ। ਇਹ ਕੱਲੀ ਕੱਲੀ ਪੱਗ ਦਾ ਇਨਸਾਫ ਲਵਾਂਗੇ, ਕੱਲੀ ਕੱਲੀ ਇਨਸਾਫ ਦਾ, ਪੱਗ ਦਾ ਲੱਥੀ ਦਾ ਇਨਸਾਫ।
ਆ ਗੱਡੀਆਂ ਰੋਕ ਯਾਰ।
ਕਰ ਦਿਓ ਸ਼ੇਅਰ ਜੀ, ਵੱਧ ਤੋਂ ਵੱਧ ਜਿੰਨਾ ਸ਼ੇਅਰ ਹੁੰਦੀ।
ਕਰ ਦਿਓ ਸ਼ੇਅਰ। ਭਾਵੇਂ ਥੋੜੇ ਆ, ਲੜੇ ਹਜ਼ਾਰਾਂ ਦੇ ਨਾਲ ਆ। ਭਾਵੇਂ ਥੋੜੇ ਸੀ, ਲੜੇ ਹਜ਼ਾਰਾਂ ਦੇ ਨਾਲ ਆ ਭਾਈ। ਮਾਣ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ, ਜਿੰਦਾਬਾਦ। ਇਹ ਲੜਾਈ ਸਾਰਾ ਦਿਨ ਜਾਰੀ ਰਹੂਗੀ। ਇੱਥੋਂ ਨਿਕਲ ਜਾਓਗੇ, ਗਾੜੀ ਘੇਰਨ ਵਾਲੇ ਖਲੋਤੇ ਆ। ਇੱਥੋਂ ਨਿਕਲ ਜਾਓਗੇ, ਗਾੜੀ ਖਲੋਤੇ ਆ ਘੇਰਨ ਵਾਲੇ ਤੁਹਾਨੂੰ। ਪੂਰਾ ਗੁਰਦਾਸਪੁਰ ਜ਼ਿਲ੍ਹਾ ਸੜਕ ਤੇ ਅੱਜ। ਨਿਕਲੋ ਕਿੱਧਰ ਨੂੰ ਨਿਕਲਣਾ, ਤੁਹਾਡੇ ਮਗਰੇ ਹੀ ਜਾਣਾ ਵਾ। ਚਲੋ ਕਿੱਧਰ ਨੂੰ ਜਾਣਾ। ਜੇ ਅਸੀਂ ਸੜਕਾਂ ਤੇ ਰੁਲੇ, ਜੇ ਸਾਡੀਆਂ ਪੱਗਾਂ ਰੋਲੀਆਂ ਅੱਜ ਨਾ, ਕੋਈ ਗੱਲ ਨਹੀਂ।
ਜਲਦੀ ਜਲਦੀ।
ਕੋਈ ਗੱਲ ਨਹੀਂ, ਰੋਲੋ ਸਾਡੀਆਂ ਪੱਗਾਂ, ਰੋਲੋ ਸਾਡੀਆਂ ਪੱਗਾਂ, ਕੋਈ ਗੱਲ ਨਹੀਂ। ਮਾਣ ਆ ਪੰਜਾਬ ਪੁਲਿਸ ਤੇ ਪੱਗਾਂ ਰੋਲਣ ਵਾਲੀ ਤੇ। ਮਾਣ ਕਰੋ ਯੋਧੋ ਕਮੈਂਟ ਲਿਖ ਕੇ ਪੱਗਾਂ ਰੋਲਣ ਵਾਲੀ ਪੰਜਾਬ ਪੁਲਿਸ ਤੇ। ਮਾਣ ਆ ਪੰਜਾਬ ਪੁਲਿਸ ਜਿਹਨੇ ਪੱਗਾਂ ਰੋਲੀਆਂ ਅੱਜ ਕਿਸਾਨਾਂ ਮਜ਼ਦੂਰਾਂ ਦੀਆਂ। ਆ ਜੇ ਪੰਜਾਬ ਪੁਲਿਸ ਪੱਗਾਂ ਰੋਲਣ ਵਾਲੀ।
ਐਸਡੀਐਮ ਦਾ ਕਰੋ ਸਿਆਪਾ।
ਦੇ ਦੇ ਵਿੱਚ, ਦੇ ਦੇ, ਤੂੰ ਚਾੜ੍ਹਨ ਤੇ ਲੱਗਾ ਹਾਂ, ਦੇ ਦੇ ਵਿੱਚ, ਦੇ ਦੇ ਵਿੱਚ, ਚਾੜ੍ਹਨ ਤੇ ਲੱਗਾ ਹਾਂ। ਮਾਰਨ ਵਾਲਾ ਕਸਰ ਛੱਡੀ ਨਹੀਂ ਤੂੰ ਮੈਨੂੰ ਵਿੱਚੋਂ।
ਤੁਹਾਨੂੰ ਮਾਰ ਕੇ
ਮੈਂ ਗੱਡੀ ਦਾ ਨੰਬਰ ਕਰਨ ਲੱਗਾ, ਤੂੰ ਮਾਰਨ ਨੂੰ ਕਸਰ ਨਹੀਂ ਛੱਡੀ। ਆਹ ਗੱਡੀ ਦਾ ਨੰਬਰ ਜੀ, ਇਹਨੇ ਗੱਡੀ ਮੇਰੇ ਤੇ ਚਾੜ੍ਹਨ ਲੱਗਾ। ਆਹ ਗੱਡੀ ਦਾ ਨੰਬਰ ਕੱਲੀ ਕੱਲੀ ਵਿਖਾਵਾਂਗੇ ਡੀਜੀਪੀ ਨੂੰ। ਹਰਕ੍ਰਿਸ਼ਨ ਡਿਪਟੀ ਦੀ ਗੱਡੀ ਮੇਰੇ ਤੇ ਚੜ੍ਹਨ ਲੱਗੀ ਸੀ। ਇਹਨੇ ਡਰਾਈਵਰ ਇਹਦੇ ਨੇ ਗੱਡੀ ਚਾੜੀ, ਉਹ ਲੈਬ 'ਚ ਪੂਰਾ ਹੋਣ ਡਿਆ। ਹਰਕ੍ਰਿਸ਼ਨ ਡਿਪਟੀ ਦਾ ਡਰਾਈਵਰ ਗੱਡੀ ਚਾੜ੍ਹਨ ਲੱਗਾ ਸੀ ਮੇਰੇ ਤੇ। ਹੋ ਜਾਂਦੀ ਜੇ ਗੱਡੀ ਭਾਈ, ਪੂਰੀ ਕੈਮਰੇ 'ਚ ਕੈਦ ਆ। ਹਰਕ੍ਰਿਸ਼ਨ ਡਿਪਟੀ ਦਾ ਡਰਾਈਵਰ ਗੱਡੀ ਚਾੜ੍ਹਨ ਲੱਗਾ ਸੀ ਵੀ ਤੁਸੀਂ ਲੈਬ ਕਿਉਂ ਚਲਾਉਂਦੇ ਜੇ? ਆਹ ਵੇਖੋ ਫੇਰ ਧੱਕਾ ਮੁੱਕੀ ਪੁਲਿਸ ਦੀ, ਜਿਹਦੀ ਕੋਈ ਖੁਦ ਡਿਊਟੀ ਕਰੇ। ਆਹ ਵੇਖੋ, ਹਰਕ੍ਰਿਸ਼ਨ ਦਾ ਡਿਪਟੀ ਮੇਰੇ ਤੇ ਗੱਡੀ ਚਾੜ੍ਹਨ ਲੱਗਾ ਸੀ। ਡਰਾਈਵਰ, ਗੱਡੀ ਦਾ ਨੰਬਰ ਕੈਦ ਆ ਵਿੱਚ, ਵਿਖਾ ਲਾਂਗੇ। ਉਹ ਕਹਿ ਰਿਹਾ ਸੀ ਤੂੰ ਲੈਬ ਚਲਾ ਰਿਹਾ, ਤੈਨੂੰ ਗੱਡੀ ਦੇ ਥੱਲੇ ਦੇਣਾ। ਆਹ ਵੇਖੋ, ਆਹ ਵੇਖੋ, ਕਰ ਲਓ ਸ਼ੇਅਰ। ਬਾਬਾ ਜੀ, ਉਹ ਪਾਣੀ ਦਾ ਗਲਾਸ ਦੇ ਦਿਓ ਯਾਰ ਇੱਕ। ਆਹ ਵੇਖੋ, ਘੇਰ ਲਓ, ਘੇਰ ਲਓ। ਬਾਬਾ ਜੀ, ਲੈ ਆਓ।
ਬਸ, ਬਸ। ਆਹ ਵੇਖੋ, ਕਰ ਦੋ ਸ਼ੇਅਰ ਜੀ। ਉਹ ਜਿਹੜੇ ਜ਼ੋਨ ਆ ਰਹੇ ਮਸਤੂ ਵਾਲੇ, ਇਹ ਕਾਹਲੋਂ ਵਾਲਾ ਰੋਡ ਤੇ ਕਿਤੇ ਵੀ ਰੋਡ ਦੇਖ ਲਾ, ਰੋਡ ਜਾਮ ਕਰ ਦੋ। ਜਿਹੜੀਆਂ ਜ਼ੋਨਾਂ ਆ ਰਹੀਆਂ ਭਾਈ, ਪਿੱਛੇ ਜਿੱਥੇ ਕਿਤੇ ਪੁਲਿਸ ਦੀ ਗੱਡੀ ਟੱਕਰਦੀ, ਰੋਡ ਤੇ ਬਹਿ ਜਾਓ। ਜਿੰਨੇ ਵੀ ਜ਼ੋਨਾਂ ਵਾਲੇ ਆ ਰਹੇ ਆ, ਇੱਥੇ ਧੱਕਾ ਕਰ ਗਈ, ਅਸੀਂ ਥੋੜ੍ਹੀਆਂ ਲੜਦੇ ਆ। ਜਿੰਨੀਆਂ ਜ਼ੋਨਾਂ ਪਿੱਛੇ ਆਣੀਆਂ ਤੇ ਕਾਹਲੋਂ ਵਾਲਾ ਚੌਂਕ ਮੰਨ ਲਓ, ਬਟਾਲੇ ਵਾਲਾ ਬਾਈਪਾਸ ਜਿਹੜਾ ਜਾਮ ਕਰ ਜਾਓ। ਵੇਖੋ, ਉਹ ਵੇਖੋ, ਧੱਕਾ ਕਰ ਗਈ ਹੈ ਪੰਜਾਬ ਪੁਲਿਸ। ਉਹ ਵੇਖੋ, ਸਾਡੇ ਨਿਹੰਗ ਸਿੰਘਾਂ ਦੇ ਬਾਣੇ ਵੀ ਇਹਨਾਂ ਨੇ ਹੱਥ ਪਾਇਆ ਵਾ। ਆਹ ਵੇਖੋ, ਇਹ ਆਹ ਵੇਖੋ, ਫੇਰ ਪਲਵਿੰਦਰ ਚੀਮਾ, ਆਹ ਵੇਖੋ, ਧੱਕਾ ਮਾਰ ਕੇ ਛੱਡ ਦਿੱਤਾ। ਆਹ ਵੇਖੋ ਧੱਕੇਸ਼ਾਹੀ ਪੁਲਿਸ ਦੀ। ਜਿੰਨਾ ਕੈਚ ਹੋਊ ਤੁਹਾਨੂੰ ਵਿਖਾ ਲਾਂਗੇ ਆਪਣੇ ਕੈਮਰੇ, ਜਿੰਨਾ ਕੈਚ ਹੋਊ ਵਿਖਾ ਲਾਂਗੇ, ਜੋ ਕੁਝ ਕੈਚ ਹੋਊ ਤੁਹਾਨੂੰ ਵਿਖਾਲਦੇ, ਜੋ ਕੁਝ ਕਰਦੇ ਕੈਚ ਵਿਖਾਲਦੇ ਆ ਤੁਹਾਨੂੰ। ਗੁਰਪ੍ਰੀਤ ਸਿੰਘ ਖਾਨਪੁਰ ਗੱਡੀ ਦੇ ਅੱਗੇ। ਇੱਥੇ ਦੋ ਅਫਸਰ ਜ਼ਿੰਮੇਵਾਰ ਆ, ਦੋ ਅਫਸਰ ਜ਼ਿੰਮੇਵਾਰ ਆ, ਜਿਹੜੇ ਖਾਸ ਕਰਕੇ ਜ਼ਿੰਮੇਵਾਰ ਆ। ਹਰਕ੍ਰਿਸ਼ਨ ਡਿਪਟੀ SDM Batala ਤੇ ਪੰਜਾਬ ਪੁਲਿਸ ਦੇ ਉਹ ਵੀ ਜਵਾਨ ਆ ਜਿਨ੍ਹਾਂ ਤਾੜੀਆਂ ਮਾਰੀਆਂ ਸਾਡੀਆਂ ਪੱਗਾਂ ਲੱਥਣ ਤੇ। ਕਰੀ ਜਾਓ ਵੀਡੀਓ ਨੂੰ ਸ਼ੇਅਰ ਭਾਈ, ਕਰ ਦਿਓ ਜਿੰਨੀ ਹੁੰਦੀ। ਜਿਹੜਾ ਪ੍ਰਸ਼ਾਸਨ ਪਹਿਲੇ ਵਾਰ ਮੰਨਿਆ ਸੀ, ਉਹੀ ਪ੍ਰਸ਼ਾਸਨ ਫੇਰ। ਵੇਖੋ ਲਾਈਵ, ਆਹ ਵੇਖੋ ਜੋ ਕੁਝ ਹੋਇਆ।
ਫੇਰ ਡਿਪਟੀ ਨੂੰ ਘੇਰੋ।
ਹਾਂਜੀ ਪ੍ਰਧਾਨ ਜੀ, ਜੋ ਕੁਝ ਹੋਇਆ ਇੱਥੇ, ਕਿਹੜੇ ਕਿਹੜੇ ਅਫਸਰ ਜ਼ਿੰਮੇਵਾਰ ਆ ਜੀ?
ਡੀਸੀ ਗੁਰਦਾਸਪੁਰ, ਡੀਸੀ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਾਰਾ ਉਹਨਾਂ ਦੀ ਰਹਿਨੁਮਾਈ ਥੱਲੇ ਹੋਇਆ ਹੈ। ਧੱਕੇ ਨਾਲ ਜ਼ਮੀਨਾਂ ਜਿਹੜੀਆਂ ਖੋਹੀਆਂ ਜਾ ਰਹੀਆਂ। ਇੱਕ ਬੰਨੇ ਮੀਟਿੰਗ ਦਾ ਸੱਦਾ ਦੇ ਕੇ ਵੀ ਜੋ ਸ਼ੰਭੂ ਬਾਰਡਰ ਦੇ ਉੱਤੇ ਮੋਰਚੇ ਚੱਲ ਰਹੇ ਆ, ਉਹਨਾਂ ਨੇ
ਆ ਗਏ ਮਸਾਨੀਆਂ ਨੂੰ ਲੱਲਾ ਸੂਈਆਂ।
ਕਿਹਨਾਂ ਘੇਰਿਆ?
ਪੁਲਿਸ ਨੇ ਘੇਰ ਲਿਆ, ਧੱਕੇ ਨਾਲ ਸੁੱਟਣ ਦੇ ਗੱਡੀ। ਚਲੋ ਜੀ, ਡਿਪਟੀ ਇਹਨੂੰ ਕਿਹੜਾ ਡਿਪਟੀ ਨੂੰ, ਜਿੰਨਾ ਤੱਕ ਸਾਡਾ ਕਿਸਾਨ ਆਗੂ ਨਾ ਛੱਡਿਆ। ਇਹ ਬੰਦੇ ਕਿ ਪੰਜਾਬ ਪੁਲਿਸ ਘੇਰ ਲਓ ਯਾਰ। ਉਹ ਘੇਰ ਲਓ, ਗੱਡੀ ਨਹੀਂ ਛੱਡਣਾ। ਸਾਡਾ ਆਗੂ ਛੱਡੋ ਮਸਾਨੀਆਂ, ਮਸਾਨੀਆਂ ਨੂੰ ਛੱਡੋ, ਸਾਡੇ ਆਗੂ ਨੂੰ ਇੱਥੋਂ ਕਰੋ ਐਲਾਨ। ਸਾਡਾ ਆਗੂ ਘੇਰ ਲਿਆ ਮਸਾਨੀਆਂ, ਅਸੀਂ ਪੁਲਿਸ ਨਹੀਂ ਜਾਣ ਦੇਣੀ। ਭਾਈ, ਭਾਈ, ਸੀਆਈਡੀ ਵਾਲਾ ਨੋਟ ਕਰੋ, ਮਸਾਨੀਆਂ ਨੂੰ ਛੱਡੋ ਲੱਲਾ ਸੋਈਆਂ ਤੋਂ। ਛਡਾਓ, ਕਰੋ ਫੋਨ, ਕਰੋ, ਕਰੋ ਫੋਨ, ਅਸੀਂ ਨਹੀਂ ਜਾਣ ਦੇਣੀ ਪੁਲਿਸ। ਕਰੋ, ਮਸਾਨੀਆਂ ਨੂੰ ਛਡਾਓ ਲੱਲਾ ਸੋਈਆਂ ਤੋਂ, ਲੱਲਾ ਸੋਈਆਂ ਤੋਂ ਸੀਆਈਡੀ ਮਸਾਨੀਆਂ ਨੂੰ ਛਡਾਵੇ। ਕਰੇ ਫੋਨ, ਸਾਰਾ ਕੁਝ ਚੱਲ ਗਿਆ। ਅਸੀਂ ਨਹੀਂ ਜਾਣ ਦੇਣਾ ਕਿਸੇ ਨੂੰ। ਭਾਈ ਕਰੋ ਪਿੱਛੇ, ਲੱਲਾ ਸੋਈਆਂ ਤੋਂ ਮਸਾਨੀਆਂ ਨੂੰ ਛਡਾਓ, ਚੁੱਕਣ ਦੇ ਸਾਡੇ ਮਸਾਨੀਆਂ ਨੂੰ। ਕਰੋ, ਕਰੋ ਫੋਨ, ਕਰੋ, ਸੀਆਈਡੀ ਕਰੇ ਫੋਨ, ਉਦਾਂ ਦਾ ਬੜਾ ਫੋਨ ਕਰਦੀ। ਵੀਰ ਜੀ, ਤੁਸੀਂ ਵੀ ਲਾਓ ਫੋਨ, ਮਸਾਨੀਆਂ ਨੂੰ ਛਡਾਓ ਉੱਥੋਂ। ਕਰੋ ਫੇਰ ਨਾ ਕੈਮਰੇ ਦੇ ਸਾਹਮਣੇ ਕਰੋ ਜੋ ਕੁਝ ਕਰਨਾ। ਅਸੀਂ ਨਹੀਂ ਜਾਣ ਦੇਣੀ ਗੱਡੀ ਜਿੰਨਾ ਤੱਕ ਸਾਡਾ ਆਗੂ ਨਾ ਛੱਡਿਆ। ਜਿੰਨਾ ਤੱਕ ਸਾਡਾ ਮਸਾਨੀਆ ਆਗੂ ਨਾ ਛੱਡਿਆ, ਗੱਡੀ ਨਾ ਜਾਣ ਦਿਓ, ਘੇਰ ਲਓ ਇਹਨਾਂ ਨੂੰ। ਸਾਡੇ ਆਗੂ ਨੂੰ ਛੱਡੋ।
ਮਸਾਨੀਆਂ ਨਾਲ, ਤੁਸੀਂ ਮਸਾਨੀਆਂ ਨਾਲ ਫੋਨ ਤੇ ਰਾਬਤਾ ਰੱਖੋ ਇੱਕ ਜਣਾ। ਹਾਂਜੀ। ਤੁਸੀਂ ਮਸਾਨੀਆਂ ਨਾਲ ਰਾਬਤਾ ਰੱਖੋ ਫੋਨ ਤੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਦੋ ਚਾਰ ਗੱਡੀਆਂ ਚੱਲੀਏ, ਚਲੋ। ਇਹਨਾਂ ਨੂੰ ਪਤਾ ਹੋਣਾ ਵਾ ਉਹਦੇ ਨਾਲ ਕਿਹੜਾ ਵਾ। ਉੱਥੇ ਲੱਲੇ ਸੋਈਆਂ ਵਾਲਾ, ਉਧਰ ਕੋਈ ਹੈਗਾ?
ਲਾ ਦੋ, ਕਰ ਦੋ ਜਾਮ। ਗੱਡੀ ਨਹੀਂ ਅਸੀਂ ਛੱਡਣੀ। ਲੈ ਜਾਓ, ਚਾਬੀਆਂ ਲੈ ਜਾਓ। ਸਾਡਾ ਆਗੂ ਛਡਾਓ ਮਸਾਨੀਆਂ ਨੂੰ, ਫੇਰ ਧੱਕੇ ਨਾਲ ਪੁਲਿਸ ਨੇ ਘੇਰਿਆ। ਇਹ ਅੱਜ ਚੱਲ ਜਾਓਗੇ, ਅਸੀਂ ਸੜਕ ਤੇ ਜਾਣਾ ਸਾਰਾ ਦਿਨ, ਤੁਸੀਂ ਵੀ ਸੜਕ ਤੇ ਰਹੋਗੇ। ਕੋਈ ਨਹੀਂ ਕਹਿਣਾ ਗੋਲੀਆਂ ਮਾਰਨੀਆਂ, ਮਾਰੋ, ਚਲਾਓ ਗੋਲੀਆਂ।
ਕਿੱਥੇ?
ਐਨਰਜੀ ਕੇਬਲ ਇੱਕੋ ਜਗ੍ਹਾ ਵੇਸਟ ਕਰੀ।
ਲੱਖ ਲਾਹਨਤ ਤੁਹਾਡੇ ਪੱਗਾਂ ਬੰਨ੍ਹਣ ਦੇ।